ਸਤਿ ਸ਼੍ਰੀ ਅਕਾਲ ਸਾਥੀਓ ਸਾਰਿਆਂ ਨੂੰ। ਪਹਿਲਾਂ ਤਾਂ ਆਵਾਜ਼ ਦੀ ਤੇ ਤਸਵੀਰ ਦੀ ਪੁਸ਼ਟੀ ਕਰ ਦਿਓ ਵੀ ਤੁਹਾਡੇ ਕੋਲ ਪਹੁੰਚ ਰਹੀ ਹੈ ਆਵਾਜ਼ ਮੇਰੀ। ਆਵਾਜ਼ ਤੇ ਤਸਵੀਰ ਤੁਹਾਡੇ ਕੋਲ ਆ ਰਹੀ ਹੈ। ਗਲਾ ਥੋੜ੍ਹਾ ਜਿਹਾ ਖਰਾਬ ਹੈ, ਇਸ ਕਰਕੇ ਥੋੜ੍ਹੀ ਜਿਹੀ ਆਵਾਜ਼ ਧੀਮੀ ਆ ਸਕਦੀ ਤੁਹਾਡੇ ਕੋਲੇ। ਠੀਕ ਹੈ ਜੀ, ਧੰਨਵਾਦ ਜੀ। ਅੱਜ ਸਾਥੀਓ ਕੁਝ ਨਵੀਆਂ ਜਾਣਕਾਰੀਆਂ ਲੈ ਕੇ ਆਇਆ ਤੁਹਾਡੇ ਲਈ। ਵਿਆਕਰਨ ਕਰਵਾ ਰਿਹਾ ਸੀ ਮੈਂ ਆਪਣੀਆਂ ਜਮਾਤਾਂ ਦੇ ਵਿੱਚ, ਤੇ ਕੁਝ ਇੱਕ ਤੁਹਾਨੂੰ ਜਾਣਕਾਰੀ ਵੀ ਦੇਣੀ ਸੀਗੀ। ਜਿਵੇਂ ਕਿ ਤੁਸੀਂ ਸ਼ਾਇਦ ਪੜ੍ਹ ਹੀ ਲਿਆ ਹੋਣਾ, ਆਪਣੇ ਚੈਨਲ ਦੇ ਉੱਪਰ ਇੱਕ ਪੋਸਟਰ ਜਾਰੀ ਕੀਤਾ ਆਪਾਂ, ਜਿਹਦੇ ਵਿੱਚ ਇੱਕ ਤਾਂ ਨਵੀਆਂ ਜਮਾਤਾਂ ਬਾਰੇ ਦੱਸਿਆ ਗਿਆ ਵੀ ਆਪਣੀਆਂ ਸੋਮਵਾਰ ਤੋਂ ਤੇਰਾਂ ਅਪ੍ਰੈਲ, ਮਤਲਬ ਪਰਸੋਂ ਤੋਂ ਸੋਮਵਾਰ ਜਮਾਤਾਂ ਸ਼ੁਰੂ ਹੋਣਗੀਆਂ, ਪਰਸੋਂ ਦਾਖਲੇ ਦਾ ਆਖਰੀ ਦਿਨ ਹੈ। ਸਾਰੀਆਂ ਜਮਾਤਾਂ ਦੀ ਅਸੀਂ ਫੀਸ ਵਿੱਚ ਕਟੌਤੀ ਕਰਤੀ ਹੈ। ਹੋਰਨਾਂ ਇੰਸਟੀਚਿਊਟਾਂ ਵਾਂਗ ਪੇਪਰ ਨੇੜੇ ਆ ਗਿਆ ਜਾਂ ਉਹ ਵਧਾਉਂਦੇ ਨਹੀਂ, ਅਸੀਂ ਘਟਾਉਂਦੇ ਹਾਂ। ਇਹ ਤੋਂ ਬਾਅਦ ਹੋਰ ਵੀ ਘਟਾ ਦਿਆਂਗੇ, ਜਦੋਂ ਪੇਪਰ ਦੀ ਇਸ਼ਤਿਹਾਰ ਆ ਗਿਆ ਹੋਰ ਵੀ ਘਟਾ ਦਿਆਂਗੇ। ਇਸ ਚੀਜ਼ 'ਤੇ ਪਾਬੰਦ ਆ, ਪੂਰੇ ਘਟਾਵਾਂਗੇ ਲਾਜ਼ਮੀ। ਨਵੇਂ ਬੈਚ ਸ਼ੁਰੂ ਹੋ ਰਹੇ ਨੇ ਸਾਰੇ, U G C NET, master cadre ਇੱਕ ਵਾਰ ਸਿਲੇਬਸ, ਮਾਸਟਰ ਕਾਡਰ ਪੇਪਰ ਤੱਕ, ਲੈਕਚਰਰ ਕੈਡਰ ਅਤੇ ਸਾਰੇ ਬੈਚ, ਉਹਨਾਂ ਦੀ ਫੀਸ ਵੀ ਜਾਰੀ ਕਰਤੀ ਹੈ। ਐਂ ਫੀਸ ਦੱਸਦੇ ਨਹੀਂ ਹੁੰਦਾ ਕੋਈ, ਆਪਾਂ ਫੀਸ ਉੱਪਰ ਲਿਖ ਕੇ ਪੋਸਟਰਾਂ ਦੇ ਉੱਪਰ ਜਾਰੀ ਕਰਤੀ ਹੈ। ਲੈਕਚਰਰ, ਮਾਸਟਰ ਕਾਡਰ ਪੇਪਰ ਤੱਕ ਅਤੇ ਯੂ ਜੀ ਸੀ ਨੈੱਟ, ਤਿੰਨਾਂ ਦੀ ਫੀਸ ਪਚਾਨਵੇਂ ਸੌ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਪੰਜ ਅੰਕੜਿਆਂ ਤੋਂ ਮੈਂ ਥੱਲੇ ਲੈ ਕੇ ਆਊਂਗਾ, ਚਾਰ ਅੰਕੜਿਆਂ 'ਚ ਲਿਆਊਂਗਾ। ਅਤੇ ਜਿਹੜਾ ਇੱਕ ਵਾਰ ਆਪਾਂ ਸਿਲੇਬਸ ਕਰਨਾ ਕਿਸੇ ਨੇ ਮਾਸਟਰ ਕੈਡਰ ਦਾ, ਉਹਦੀ ਸਿਰਫ ਚੁਤਾਲੀ ਸੌ ਹੈ, ਜਿਹਦੇ ਵਿੱਚ ਵਿਆਕਰਨ, ਲੋਕਧਾਰਾ, ਸੱਭਿਆਚਾਰ ਉਹ ਸਾਰਾ ਕੁਛ ਹੈਗਾ। ਜਿਹੜੇ ਸਾਥੀ ਕਰ ਰਹੇ ਨੇ ਉਹ ਅਸੀਂ ਕੱਲ੍ਹ ਹੀ ਪਰਸੋਂ ਸ਼ੁਰੂ ਕੀਤਾ ਸੀਗਾ, ਉਹ ਵਿੱਚ ਹੀ ਕਰਵਾ ਰਿਹਾ, ਟੈਸਟ ਸੀਰੀਜ਼ ਵੀ ਵਿੱਚ ਦੇ ਰਿਹਾ, ਮੌਖਿਕ ਦੁਹਰਾਓ ਜਮਾਤਾਂ ਵਿੱਚ ਨੇ, ਮਤਲਬ ਪੂਰੀ ਉਹਨਾਂ ਨੂੰ ਉਹ ਸੈਟਿਸਫਾਈ ਨੇ। ਉਹਨਾਂ ਤੋਂ ਮੈਂ ਖੁਦ ਪੁੱਛਿਆ ਵੀ ਕੋਈ ਵਿਚਿੱਤੀ ਰਹਿ ਗਈ ਹੈ, ਕੋਈ ਕਮੀ ਰਹਿ ਗਈ ਦੱਸ ਦਿਓ, ਪੂਰੀ ਕਰ ਦਿਆਂਗੇ। ਨਹੀਂ, ਠੀਕ ਰਿਹਾ। ਸੋ ਜਿਵੇਂ ਕਿਸੇ ਦਾ ਆਪਾਂ ਨੂੰ ਕਹਿੰਦੇ ਰਿਸਪੌਂਸ ਮਿਲਦਾ, ਆਪਾਂ ਉਸੇ ਤਰ੍ਹਾਂ ਉਸ ਕੜੀ ਨੂੰ ਹੋਰ ਅਗਾਂਹ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਸਭ ਕੁਛ ਵਧੀਆ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਜੀਤ, ਗੌਤਮ, ਅੰਮ੍ਰਿਤਪਾਲ, ਸੁਖਮਨ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ। ਇੱਕ ਜਾਣਕਾਰੀ ਹੋਰ ਦੇਣੀ ਸੀਗੀ। ਮੇਰਾ ਪਿੰਡ ਕੇਰਾ ਖੇੜਾ ਹੈ, ਅਬੋਹਰ ਦੇ ਨਾਲ, ਫਾਜ਼ਿਲਕਾ ਜ਼ਿਲ੍ਹਾ ਹੈ, ਮਲੋਟ ਤੇ ਅਬੋਹਰ ਰੋਡ ਦੇ ਸੜਕ ਦੇ ਉੱਤੇ ਪਿੰਡ ਹੈ ਆਪਣਾ। ਤੇ ਕੱਲ੍ਹ ਨੂੰ ਆਪਾਂ ਪੁਸਤਕਾਂ ਦਾ ਲੰਗਰ ਲਾ ਰਹੇ ਹਾਂ ਆਪਣੇ ਪਿੰਡ। ਵਿਸਾਖੀ ਤੇ ਲਾਉਣਾ ਸੀ, ਵਿਸਾਖੀ ਤੇਰਾਂ ਅਪ੍ਰੈਲ ਨੂੰ ਮਨਾਉਂਦੇ ਹੁੰਦੇ ਹਾਂ ਆਪਾਂ ਐਤਵਾਰ ਨੂੰ, ਪਰ ਵਿਸਾਖੀ ਵਾਲੇ ਦਿਨ ਕੁਝ ਸਾਡੀਆਂ ਭੈਣਾਂ, ਕੁਝ ਸਾਡੇ ਮਿੱਤਰ, ਜਿਵੇਂ ਗੁਰਦੁਆਰਾ ਸਾਹਿਬ ਜਾਣ ਦੀ ਕਿਸੇ ਦੀ ਹੁੰਦੀ ਹੈ ਇੱਛਾ ਜਾਂ ਜਾਂਦੇ ਆ ਪੱਕੇ ਤੌਰ 'ਤੇ ਹਮੇਸ਼ਾ, ਤਾਂ ਕਰਕੇ ਉਹਦੀ ਥੋੜ੍ਹੀ ਤਬਦੀਲੀ ਕੀਤੀ ਹੈ ਵੀ ਕੱਲ੍ਹ ਨੂੰ ਲਗਭਗ ਦਸ ਵਜੇ ਸ਼ੁਰੂ ਕਰ ਦਿਆਂਗੇ, ਦੋ ਤਿੰਨ ਵਜੇ ਤੱਕ ਚੱਲਦਾ ਰਹੂਗਾ। ਲੰਗਰ ਦੇ ਵਿੱਚ ਤੁਹਾਨੂੰ ਜੇ ਤੁਸੀਂ ਧਰਮ ਦੀਆਂ ਪੁਸਤਕਾਂ ਪੜ੍ਹਨੀਆਂ ਪਸੰਦ ਕਰਦੇ ਹੋ ਉਹ ਮਿਲਣਗੀਆਂ, ਸਾਹਿਤਕ ਰਸਾਲੇ, ਸਾਹਿਤਕ ਕਹਾਣੀਆਂ, ਨਾਵਲ, ਕਵਿਤਾਵਾਂ ਦੀਆਂ ਪੁਸਤਕਾਂ, ਮਤਲਬ ਜੋ ਇੱਕ ਸੰਪੂਰਨ ਸਾਹਿਤ ਹੁੰਦਾ ਹੈ, ਵਿਆਕਰਨ ਦੀਆਂ ਜਮਾਤ ਕਲਾਸ ਆਪਣੇ ਕਿਤਾਬਾਂ ਵੀ ਵਿੱਚ ਤੁਹਾਨੂੰ ਮਿਲਣਗੀਆਂ। ਵੱਡੀ ਤੋਂ ਵੱਡੀ ਕਿਤਾਬ ਤੇ ਛੋਟੀ ਤੋਂ ਛੋਟੀ ਕਿਤਾਬ, ਉਹਦੇ ਵਿੱਚ ਤੁਹਾਨੂੰ ਪੰਜ ਸੌ ਦੀ ਕਿਤਾਬ ਵੀ ਮਿਲੂਗੀ ਤੇ ਪੰਜਾਹ ਰੁਪਈਆਂ ਦੀ ਕਿਤਾਬ ਵੀ ਮਿਲੂਗੀ। ਜਿਹੜਾ ਸਾਥੀ ਪੜ੍ਹਨਾ ਚਾਹੁੰਦਾ ਸਿਰਫ ਉਹ ਲੈ ਕੇ ਜਾਵੇ, ਉਹਦੀ ਕੋਈ ਕੀਮਤ ਨਹੀਂ। ਤੁਸੀਂ ਆਓ, ਤੁਹਾਨੂੰ ਚਾਹ ਪਾਣੀ ਵੀ ਪਿਆਵਾਂਗੇ। ਅਸੀਂ ਨਵਾਂ ਘਰ ਵੀ ਪਾਇਆ, ਤੁਹਾਡੇ ਹ ਪੈਰ ਪੈਣਗੇ ਤਾਂ ਅਸੀਂ ਬੜੇ ਸਾਡੇ ਲਈ ਸ਼ੁਭ ਹੋਊਗਾ। ਜ਼ਰੂਰ ਪਹੁੰਚਿਓ। ਇਹ ਸਾਡੇ ਪਰਿਵਾਰ ਵੱਲੋਂ, ਮੇਰੇ ਵੱਲੋਂ, ਸਾਡੇ ਪਿੰਗਲਵਾੜਾ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਬੇਨਤੀ ਹੈ, ਕੱਲ੍ਹ ਨੂੰ ਪਿੰਡ ਜ਼ਰੂਰ ਪੁੱਜਿਓ, ਦੱਸ ਕੇ ਜ਼ਰੂਰ ਆਇਓ ਮੈਨੂੰ, ਮੈਂ ਤੁਹਾਡੀ ਇੰਤਜ਼ਾਰ ਕਰੂੰਗਾ। ਅਤੇ ਇੱਕ ਦਾਖਲੇ ਸ਼ੁਰੂ ਹੋ ਚੁੱਕੇ ਨੇ, ਜਿਨ੍ਹਾਂ ਸਾਥੀਆਂ ਨੇ ਤਿਆਰੀ ਸ਼ੁਰੂ ਕਰਨੀ ਹੈ ਜਾਂ ਕਰ ਰਹੇ ਹੈ, ਜੁੜਨਾ ਚਾਹੁੰਦੇ ਆ ਤਾਂ ਜ਼ਰੂਰ ਜੁੜਿਓ। ਭਰਪੂਰ ਵਧੀਆ ਤਰੀਕੇ ਨਾਲ ਤਿਆਰੀ ਕਰ ਹੁੰਦੀ ਹੈ, ਇਹਦੀ ਗਵਾਹੀ ਸਾਡੇ ਸਾਥੀ ਭਰਦੇ ਨੇ ਵਿੱਚ। ਸਤਿ ਸ਼੍ਰੀ ਅਕਾਲ ਮਿੱਤੂ ਜੀ। ਚਲੋ ਹੁਣ ਆਪਾਂ ਇਹ ਤਾਂ ਇੱਕ ਸਾਡਾ ਇਹ ਇਸ਼ਤਿਹਾਰਬਾਜ਼ੀ ਹੋ ਗਈ, ਇਹ ਹੋ ਗਈ। ਹੁਣ ਵਿਆਕਰਨ ਜੇ ਅਸੀਂ ਉੱਧਰ ਕਰ ਰਹੇ ਹਾਂ ਤਾਂ ਬਹੁਤਾ ਨਹੀਂ ਤਾਂ ਥੋੜ੍ਹਾ ਤਾਂ ਤੁਹਾਡੇ ਨਾਲ ਸਾਂਝਾ ਕਰਨ ਦਾ ਹੱਕ ਬਣਦਾ ਹੈ। ਅਤੇ ਥੋੜ੍ਹਾ ਥੋੜ੍ਹੇ ਥੋੜ੍ਹੇ 'ਚ ਮੈਂ ਕੁਝ ਨਵੇਂ ਸਵਾਲ ਆਉਣਗੇ, ਜਿਹੜੇ ਸਾਡੇ ਸਾਥੀ ਸਾਡੀ ਜਮਾਤਾਂ ਦੇ ਵਿੱਚ ਵੀ ਹੈਗੇ ਨੇ, ਉਹ ਵੀ ਧਿਆਨ ਕਰਨ, ਉਹਨਾਂ ਲਈ ਵੀ ਇਹ ਸਵਾਲ ਨਵੇਂ ਅੱਜ ਹੋਣਗੇ, ਕੁਝ ਪੁਰਾਣੇ ਹੋਣਗੇ, ਬਹੁਤੇ ਨਵੇਂ ਹੋਣਗੇ। ਸੋ ਸਾਰਿਆਂ ਨਾਲ ਸਾਂਝੇ ਕਰ ਦਿੰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਕੁਝ ਕਿਤਾਬਾਂ ਦੇ ਨਾਮ ਦੱਸੂੰਗਾ, ਜਿਹੜੀਆਂ ਕਿਤਾਬਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਵਿਆਕਰਨ ਲਈ, ਭਾਸ਼ਾ ਵਿਗਿਆਨ ਲਈ, ਭਾਸ਼ਾ ਲਈ, ਲਿਪੀ ਲਈ। ਇਹ ਕਿਤਾਬਾਂ ਤੁਸੀਂ ਪੜ੍ਹੋ ਭਾਵੇਂ ਨਾ, ਪਰ ਤੁਹਾਨੂੰ ਨਾਮ ਜ਼ਰੂਰ ਯਾਦ ਹੋਣੇ ਚਾਹੀਦੇ ਆ। ਇਹ ਕਿਤਾਬਾਂ ਕੁਝ ਬਹੁਤੀਆਂ ਕਿਤਾਬਾਂ ਤਾਂ ਮੇਰੇ ਕੋਲ ਪਈਆਂ, ਮੈਂ ਤੁਹਾਨੂੰ ਦਿਖਾਊਂਗਾ ਵੀ, ਅਤੇ ਜਿਹੜੀਆਂ ਨਹੀਂ ਗੀਆਂ ਤੁਹਾਨੂੰ ਨਾਮ ਜ਼ਰੂਰ ਦੱਸੂੰਗਾ, ਉਹ ਤੁਸੀਂ ਲੈਣੀਆਂ ਜ਼ਰੂਰ, ਲੈਣੀਆਂ ਨਹੀਂ, ਨਾਮ ਜ਼ਰੂਰ ਚੇਤੇ ਰੱਖਣੇ, ਲਿਖ ਕੇ ਰੱਖ ਲਓ ਅਤੇ ਯਾਦ ਰੱਖਿਓ ਚੰਗੀ ਤਰ੍ਹਾਂ। ਤੁਹਾਨੂੰ ਇਹ ਪੇਪਰ ਦੇ ਵਿੱਚ ਸਹਾਈ ਹੋਊਗਾ। ਸੋ ਪਹਿਲਾਂ ਆਪਾਂ ਸੁਖਵਿੰਦਰ ਸਿੰਘ ਸੰਘਾ ਹੋਰਾਂ ਦੀ ਗੱਲ ਕਰਦੇ ਹਾਂ। ਉਹਨਾਂ ਦੀਆਂ ਕਿਤਾਬਾਂ ਨੇ ਦੋ ਆਪਣੇ ਕੋਲ, ਪੰਜਾਬੀ ਭਾਸ਼ਾ ਵਿਗਿਆਨ ਅਤੇ ਇੱਕ ਤਾਂ ਕਿਤਾਬ ਇਹ ਬਹੁਤ ਜ਼ਬਰਦਸਤ ਕਿਤਾਬ ਹੈ, ਬਹੁਤ ਵਧੀਆ ਕਿਤਾਬ ਹੈ, ਬਹੁਤ ਜ਼ਿਆਦਾ ਵਧੀਆ ਕਿਤਾਬ ਹੈ, ਮੈਨੂੰ ਬਹੁਤ ਪਸੰਦ ਹੈ ਨਿੱਜੀ ਤੌਰ ਤੇ। ਇਹਦੀ ਸ਼ਬਦਾਵਲੀ ਬੜੀ ਸੌਖੀ ਹੈ, ਬਹੁਤ ਸੌਖੀ ਸ਼ਬਦਾਵਲੀ। ਇੱਕ ਇਹਨਾਂ ਦੀ ਪੁਸਤਕ ਇਹ ਹੈ ਪੰਜਾਬੀ ਧੁਨੀ ਵਿਉਂਤ ਸਿਧਾਂਤ ਤੇ ਵਿਹਾਰ। ਇਹ ਪੁਸਤਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਛਾਪੀ ਹੈ ਤੇ ਉਹ ਪੜ੍ਹਾ ਰਹੇ ਆ ਆਪਣੇ ਸਿਲੇਬਸ ਦੇ। ਇਹ ਦੋਨੋਂ ਕਿਤਾਬਾਂ ਸੁਖਵਿੰਦਰ ਸਿੰਘ ਸੰਘਾ ਹੋਣਾਂ ਦੀਆਂ ਅਤਿ ਜ਼ਰੂਰੀ ਕਿਤਾਬਾਂ ਨੇ, ਜ਼ਰੂਰ ਇਹਨਾਂ ਦੇ ਨਾਮ ਜ਼ਰੂਰ ਚੇਤੇ ਰੱਖਣਾ। ਇੱਕ ਦਾ ਨਾਮ ਹੈ ਪੰਜਾਬੀ ਭਾਸ਼ਾ ਵਿਗਿਆਨ ਸੁਖਵਿੰਦਰ ਸਿੰਘ ਸੰਘਾ, ਦੂਜੀ ਪੰਜਾਬੀ ਧੁਨੀ ਵਿਉਂਤ ਸਿਧਾਂਤ ਅਤੇ ਵਿਹਾਰ ਸੁਖਵਿੰਦਰ ਸਿੰਘ ਸੰਘਾ। ਉਸ ਤੋਂ ਬਾਅਦ ਕਿਤਾਬ ਦੀ ਆਉਂਦੀ ਹੈ ਜੀ ਪ੍ਰਚਾਇਕ ਭਾਸ਼ਾ ਵਿਗਿਆਨ। ਪ੍ਰਚਾਇਕ ਭਾਸ਼ਾ ਵਿਗਿਆਨ ਦਾ ਸਵਾਲ ਵੀ ਆਇਆ ਸੀ ਸੈਂਤੀ ਸੌ ਚਾਰ ਦੋ ਹਜ਼ਾਰ ਵੀਹ ਦੇ ਵਿੱਚ, ਉਹ ਮਾਸਟਰ ਕੈਡਰ ਹੋਇਆ ਸੀਗਾ, ਉਹ ਸਵਾਲ ਵੀ ਆਇਆ ਸੀ। ਪਤਲੀ ਜਿਹੀ ਕਿਤਾਬ ਹੈ, ਬਹੁਤ ਵਧੀਆ ਕਿਤਾਬ ਹੈ। ਇਹਦੇ ਚ ਕਾਕਲ ਵਾਲਾ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਸਪਸ਼ਟ ਹੋਇਆ ਸੀ ਮੈਨੂੰ, ਉਸ ਵੇਲੇ ਮੈਂ ਵੀ ਤਿਆਰੀ ਕਰ ਰਿਹਾ ਸੀਗਾ। ਵੇਦ ਅਗਨੀਹੋਤਰੀ ਪਤਲੀ ਜਿਹੀ ਕਿਤਾਬ ਹੈ, ਸੌ ਰੁਪਈਆ ਇਹਦੀ ਹੈਗੀ ਵੱਧ ਤੋਂ ਵੱਧ ਮੈਨੂੰ ਲੱਗਦਾ। ਪ੍ਰਚਾਇਕ ਭਾਸ਼ਾ ਵਿਗਿਆਨ ਵੇਦ ਅਗਨੀਹੋਤਰੀ, ਇਹ ਜ਼ਰੂਰ ਦਾ ਨਾਮ ਜ਼ਰੂਰ ਯਾਦ ਰੱਖਣਾ, ਇਹ ਕਈ ਵਾਰ ਸਵਾਲ ਪੁੱਛਿਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਰੂਪਾਂਤਰੀ ਵਿਆਕਰਨ। ਇਹ ਪੁਸਤਕ ਹੈਗੀ ਹੈ ਹਰਕੀਰਤ ਸਿੰਘ ਦੀ। ਠੀਕ ਹੈ, ਭਾਸ਼ਾ ਤੇ ਭਾਸ਼ਾ ਵਿਗਿਆਨ, ਇਹ ਵੀ ਹਰਕੀਰਤ ਸਿੰਘ ਹੋਰਾਂ ਦੀ ਹੈ। ਰੂਪਾਂਤਰੀ ਵਿਆਕਰਨ, ਭਾਸ਼ਾ ਤੇ ਭਾਸ਼ਾ ਵਿਗਿਆਨ। ਇਹ ਪੁਸਤਕ ਦੇ ਵਿੱਚ ਜੋ ਭਾਸ਼ਾ ਪਰਿਵਾਰ ਨੇ ਸਾਡੇ, ਜਾਂ ਮੁੱਢ ਤੋਂ ਲੈ ਕੇ ਜਿਵੇਂ ਕੁਝ ਭਾਸ਼ਾ ਦੀ ਪ੍ਰਗਤੀ ਹੋਈ ਹੈ, ਉਹਦੇ ਬਾਰੇ ਬੜਾ ਵਿਸਥਾਰ ਨਾਲ ਦਿੱਤਾ ਹੋਇਆ। ਇਹਨਾਂ ਦੀ ਇੱਕ ਪੁਸਤਕ ਹੋਰ ਹੈ ਪ੍ਰਮਾਣਿਕ ਪੰਜਾਬੀ ਵਿਆਕਰਨ, ਇੱਕ ਹੈਗਾ ਕਾਲਜ ਪੰਜਾਬੀ ਵਿਆਕਰਨ, ਉਹਦੀ ਮੇਰੇ ਕੋਲ ਪੀ ਡੀ ਐਫ ਪਈ ਹੈ ਕਾਲਜ ਪੰਜਾਬੀ ਵਿਆਕਰਨ। ਜੇ ਕਿਸੇ ਸਾਥੀ ਨੂੰ ਚਾਹੀਦੀ ਹੋਵੇ ਤਾਂ ਮੈਨੂੰ ਆਪਣੇ ਨੰਬਰ ਤੇ ਮੈਸੇਜ ਕਰਕੇ ਮੈਥੋਂ ਪੀ ਡੀ ਐਫ ਲੈ ਸਕਦੇ ਆ, ਵੈਸੇ ਮੈਨੂੰ ਮਿਲੀ ਨਹੀਂ ਸੀਗੀ। ਚਾਰ ਕਿਤਾਬਾਂ ਬਹੁਤ ਅਤਿ ਜ਼ਰੂਰੀ ਨੇ: ਪ੍ਰਮਾਣਿਕ ਪੰਜਾਬੀ ਵਿਆਕਰਨ, ਕਾਲਜ ਪੰਜਾਬੀ ਵਿਆਕਰਨ, ਰੂਪਾਂਤਰੀ ਵਿਆਕਰਨ, ਭਾਸ਼ਾ ਤੇ ਭਾਸ਼ਾ ਵਿਗਿਆਨ। ਰੂਪਾਂਤਰੀ ਵਿਆਕਰਨ ਬਾਰੇ ਮਾੜਾ ਦੱਸਦਾ ਤੁਹਾਨੂੰ ਮੈਂ। ਜਿਹੜਾ ਰੂਪਾਂਤਰੀ ਵਿਆਕਰਨ ਦਾ ਮਾਡਲ ਹੈ, ਇਹ ਇਹਨਾਂ ਨੇ ਚੋਮਸਕੀ ਤੋਂ ਲਿਆ ਸੀ, ਇਹ ਤੁਹਾਨੂੰ ਬਹੁਤਿਆਂ ਨੂੰ ਪਤਾ ਹੋਣਾ ਇਹਦੇ ਬਾਰੇ। ਉਸ ਤੋਂ ਬਾਅਦ ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ।
ਪ੍ਰੇਮ ਪ੍ਰਕਾਸ਼ ਹੋਰਾਂ ਦੀ ਪੁਸਤਕ ਹੈ ਇਹ, ਪਰ ਪ੍ਰੇਮ ਪ੍ਰਕਾਸ਼ ਹੋਰਾਂ ਦੀ ਜਿਹੜੀ ਵਧੇਰੇ ਪ੍ਰਸਿੱਧ ਪੁਸਤਕ ਹੈ ਉਹ ਇਹ ਹੈ, ਸਿਧਾਂਤਕ ਭਾਸ਼ਾ ਵਿਗਿਆਨ। ਠੰਡਾ ਪਾਣੀ ਪੀ ਲਿਆ ਸੀ, ਗਲਾ ਹੋ ਗਿਆ ਖਰਾਬ, ਦੋ ਤਿੰਨ ਦਿਨ ਹੋ ਗਏ, ਤਾਂ ਕਰਕੇ ਦਿੱਕਤ। ਸਿਧਾਂਤਕ ਭਾਸ਼ਾ ਵਿਗਿਆਨ ਬਹੁਤ ਵਧੀਆ ਕਿਤਾਬ ਹੈ ਹੁਣ ਤੱਕ ਦੀ, ਜ਼ਰੂਰ ਪੜ੍ਹੋ ਵੀ, ਨਾਮ ਵੀ ਚੇਤੇ ਰੱਖੋ। ਉਸ ਤੋਂ ਬਾਅਦ ਪੁਸਤਕ ਦਾ ਨਾਮ ਹੈ ਭਾਸ਼ਾ ਵਿਗਿਆਨ ਤੇ ਜੁਗਤਵਾਦ। ਭਾਸ਼ਾ ਵਿਗਿਆਨ ਅਤੇ ਜੁਗਤਵਾਦ ਪੁਸਤਕ ਦਾ ਨਾਮ ਹੈ। ਅੱਗੇ ਪੁਸਤਕ ਹੈ ਵੱਡਾ ਪੰਜਾਬੀ ਵਿਆਕਰਨ, ਇਹ ਹੈਗੀ ਰਾਮ ਸਿੰਘ ਦੀ। ਉਸ ਤੋਂ ਬਾਅਦ ਪੁਸਤਕ ਹੈਗੀ ਹੈ ਤੁਹਾਡੇ ਸਾਹਮਣੇ ਨਵੀਨ ਪੰਜਾਬੀ ਵਿਆਕਰਨ, ਇਹ ਹੈਗੀ ਹੈ ਕਰਮ ਸਿੰਘ ਗੰਗਵਾਲ ਗੰਗਾਵਾਲਾ ਦੀ। ਜਿਹੜੀ ਪੁਸਤਕ ਬੋਲੀ ਸੀ ਮੈਂ ਭਾਸ਼ਾ ਵਿਗਿਆਨ ਤੇ ਜੁਗਤਵਾਦ, ਇਹਦਾ ਲੇਖਕ ਹੈ ਪਰਮਜੀਤ ਸਿੰਘ ਸਿੱਧੂ। ਪਰਮਜੀਤ ਸਿੰਘ ਸਿੱਧੂ ਦੀ ਇੱਕ ਹੋਰ ਪੁਸਤਕ ਹੈ ਮਾਨਵ ਭਾਸ਼ਾ ਵਿਗਿਆਨ। ਇਹ ਪੁਸਤਕ ਵੀ ਮਿਲਦੀ ਨਹੀਂ ਗੀ, ਪਟਿਆਲਾ ਸਾਈਡ ਤੋਂ ਇਹਦੀ ਫੋਟੋ ਸਟੇਟ ਕਾਪੀ ਜ਼ਰੂਰ ਮਿਲਦੀ ਹੈ। ਮਾਨਵ ਭਾਸ਼ਾ ਵਿਗਿਆਨ, ਪਰਮਜੀਤ ਸਿੰਘ ਸਿੱਧੂ। ਇਹ ਰੈਫਰੈਂਸ ਆਫ ਪੰਜਾਬੀ ਹਰਜੀਤ ਸਿੰਘ ਗਿੱਲ। ਬਾਂਗਰੂ ਦਾ ਵਰਣਾਤਮਕ ਵਿਆਕਰਨ ਜਗਦੇਵ ਸਿੰਘ। ਹਿੰਦੀ ਔਰ ਪੰਜਾਬੀ ਦਾ ਭਾਸ਼ਾ ਵਿਗਿਆਨ ਦੁਨੀ ਚੰਦ। ਲਿਪੀ ਦਾ ਵਿਕਾਸ ਕਾਲਾ ਸਿੰਘ ਬੇਦੀ। ਇਹ ਲਿਖ ਲੈਣਾ। ਕੁਝ ਮੈਂ ਤੁਹਾਨੂੰ ਹੋਰ ਦਿਖਾਉਣਾ। ਇੱਕ ਆਹ ਪੁਸਤਕ ਹੈ ਗੁਰਬਾਣੀ ਵਿਆਕਰਨ ਸਾਹਿਬ ਸਿੰਘ।
ਤੁਲਨਾਤਮਕ ਭਾਸ਼ਾ ਵਿਗਿਆਨ, ਡੀ ਪੀ ਗੁਣੇ। ਇਹ ਪੁਸਤਕਾਂ ਤੁਹਾਨੂੰ ਦਿਖਾ ਰਿਹਾ ਮੈਂ, ਦੇਖਣ ਨਾਲ ਨਾਮ ਯਾਦ ਰਹਿ ਜਾਂਦਾ ਹੁੰਦਾ। ਭਾਸ਼ ਪੰਜਾਬੀ ਭਾਸ਼ਾ ਦਾ ਵਿਆਕਰਨ ਅਤੇ ਪੰਜਾਬੀ ਭਾਸ਼ਾ ਦਾ ਵਿਕਾਸ ਦੋਨੋਂ ਦੁਨੀ ਚੰਦਰ ਦੀਆਂ। ਦੁਨੀ ਚੰਦਰ ਦੀ ਪੰਜਾਬੀ ਭਾਸ਼ਾ ਵਿਗਿਆਨ ਨੂੰ ਬਹੁਤ ਵੱਡੀ ਦੇਣ ਹੈ। ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਛਾਪੀਆਂ ਦੋਨੋਂ। ਹੁਣ ਆਪਾਂ ਉਹਦਾ ਨਾਮ ਲਾਂਗੇ ਜਿਨ੍ਹਾਂ ਨੇ ਸਾਡੇ ਇਸ ਚੀਜ਼ ਨੂੰ ਸ਼ੁਰੂਆਤ ਦਿੱਤੀ ਹੈ, ਜੀ ਬੀ ਸਿੰਘ। ਜੀ ਬੀ ਸਿੰਘ ਦੀ ਦੇਣ ਕੋਈ ਨਹੀਂ ਦੇ ਸਕਦਾ। ਲਿਪੀਆਂ ਦੇ ਵਿਕਾਸ ਨਿਕਾਸ ਦੀ ਗੱਲ ਬਹੁਤ ਵੱਡੇ ਪੱਧਰ ਤੇ ਕੀਤੀ ਹੈ ਜੀ ਜੀ ਬੀ ਸਿੰਘ ਹੋਣਾ ਨੇ। ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਬੜੀ ਔਖੀ ਮਿਲੀ ਹੈ ਇਹ। ਗੁਰਮੁਖੀ ਲਿਪੀ ਭਾਸ਼ਾ ਤੇ ਸਾਹਿਤ, ਇਹ ਪੁਸਤਕ ਸੰਪਾਦਿਤ ਕੀਤੀ ਹੈ ਗੁਲਜ਼ਾਰ ਸਿੰਘ ਕੰਗ ਨੇ। ਜਿਹੜੀ ਉਹਨਾਂ ਦੀਆਂ ਖੋਜ ਦੀਆਂ ਖੋਜਾਂ ਕੀਤੀਆਂ ਉਹਦੇ ਆਧਾਰ ਤੇ ਲਿਖੀ ਗਈ ਹੈ, ਦੁਰਲੱਭ ਰਚਨਾਵਾਂ ਜੋ ਉਹਨਾਂ ਸੀਗੀਆਂ। ਆਹ ਪੁਸਤਕ ਨਿਰੋਲ ਉਹਨਾਂ ਦੀ ਹੈ। ਇਹਦੀ ਇੱਕ ਮੇਰੇ ਕੋਲ ਫੋਟੋਕਾਪੀ ਪਈ ਹੈ, ਕਿ ਸਾਥੀ ਨੂੰ ਚਾਹੀਦੀ ਹੋਵੇ ਤਾਂ ਕੱਲ੍ਹ ਨੂੰ ਲੈ ਸਕਦਾ। ਬਹੁਤ ਸਭ ਤੋਂ ਵਧੀਆ ਕਿਤਾਬ ਮੰਨੀ ਜਾਂਦੀ ਹੈ ਜਦੋਂ ਲਿਪੀਆਂ ਦੇ ਤੁਸੀਂ ਨਿਕਾਸ ਵੱਲ ਜਾਣਾ, ਵਿਕਾਸ ਵੱਲ ਜਾਣਾ। ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ। ਉਸ ਤੋਂ ਬਾਅਦ ਦੋ ਕਿਤਾਬਾਂ ਹੋਰ ਨੇ ਜੋ ਆਮ ਚੱਲ ਰਹੀਆਂ, ਲਗਾਤਾਰ ਸਾਰੇ ਪੜ੍ਹ ਰਹੇ ਨੇ, ਬੂਟਾ ਸਿੰਘ ਬਰਾੜ ਉਹਨਾਂ ਦੀਆਂ। ਪਹਿਲੀ ਆਹ ਹੈ ਸਰੋਤ ਸਰੂਪ ਤੇ ਸਰੋਤ, ਪੰਜਾਬੀ ਭਾਸ਼ਾ ਸਰੂਪ ਤੇ ਸਰੋਤ। ਇੱਕ ਹੈਗੀ ਪੰਜਾਬੀ ਵਿਆਕਰਨ ਸਿਧਾਂਤ ਤੇ ਵਿਹਾਰ। ਬਾਕੀ ਕੁਝ ਨਾਮ ਬੋਲ ਤੇ ਕੋਈ ਤੁਹਾਨੂੰ ਦਿਖਾਤੀਆਂ ਮੈਂ। ਇਹ ਵੀਹ ਕੁ ਕਿਤਾਬਾਂ ਹੋਣਗੀਆਂ, ਇਹਨਾਂ ਦੇ ਵਿੱਚੋਂ ਤੁਹਾਨੂੰ ਸਵਾਲ ਜ਼ਰੂਰ ਆਊਗਾ। ਗਲਾ ਟਿਕ ਗਿਆ ਹੁਣ, ਥੋੜਾ ਹੋਰ ਕਰਾਉਣਾ ਹੈ, ਕਰਾਉਣਾ ਸੀਗਾ, ਕਰਾਉਂਗਾ ਹੀ। ਟਿਕ ਗਿਆ ਇੱਕ ਵਾਰ, ਦਿੱਕਤ ਹੋ ਗਈ ਸੀ ਪਹਿਲਾਂ ਤਾਂ ਲੱਗ ਰਿਹਾ ਸੀ ਛੱਡਣਾ ਪਊਗਾ, ਪਰ ਨਹੀਂ ਛੱਡਦੇ ਆਪਾਂ। ਤੁਸੀਂ ਜਦੋਂ ਵਿਆਕਰਨ ਕਰ ਰਹੇ ਹੋ ਤਾਂ ਤੁਸੀਂ ਇੱਕ ਲਫ਼ਜ਼ ਸੁਣਿਆ ਹੋਣਾ, ਉਧਾਰੇ ਰੂਪ। ਉਧਾਰੇ ਰੂਪ ਕੀ ਹੁੰਦਾ ਸੁਣਿਆ ਤੁਸੀਂ? ਕਿਸੇ ਨੇ ਸੁਣਿਆ ਉਧਾਰੇ ਰੂਪ ਤੁਹਾਡੇ ਸਾਹਮਣੇ ਆਇਆ ਵੀ ਵੀ ਉਧਾਰੇ ਰੂਪ ਕੀ ਹੁੰਦਾ? ਭਾਸ਼ਾ ਦੇ ਵਿੱਚ ਉਧਾਰੇ ਰੂਪ ਕੀ ਹੋ ਗਿਆ? ਨਹੀਂ ਸੁਣਿਆ। ਚਲੋ, ਇਹ ਚੀਮਾ ਸਾਹਿਬ ਦੀ ਪੁਸਤਕ ਹੈ ਤਕਨੀਕੀ ਸ਼ਬਦਾਵਲੀ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਛਾਪੀ ਆ। ਉਹਦੇ ਵਿੱਚੋਂ ਅਲਫਾਜ਼ ਨਿਕਲਦੇ ਨੇ। ਕਈ ਵਾਰੀ ਲੈਕਚਰਾਰ ਦੇ ਪੇਪਰ 'ਚ, ਖਾਸ ਕਰਕੇ ਨੈੱਟ ਦੇ ਪੇਪਰ ਦੇ ਵਿੱਚ ਇਹ ਜਿਹੇ ਅਲਫਾਜ਼ ਆ ਜਾਂਦੇ ਆ ਵੀ ਉਧਾਰੇ ਰੂਪ ਹੁੰਦਾ ਕੀ ਹੈ, ਕੀ ਸੋਚੀਏ। ਕੋਈ ਵੀ ਭਾਸ਼ਾ, ਮੈਂ ਤੁਹਾਨੂੰ ਵੈਸੇ ਆਪ ਦੇਸੀ ਢੰਗ ਨਾਲ ਸਮਝਾ ਦਿੰਦਾ ਪਹਿਲਾਂ, ਫਿਰ ਤੁਸੀਂ ਮੈਂ ਫਿਰ ਪੂਰਾ ਉਹਦਾ ਵੇਰਵਾ ਬੋਲ ਦੂੰਗਾ।
ਕੋਈ ਵੀ ਭਾਸ਼ਾ ਕਦੇ ਵੀ ਕਿਸੇ ਹੋਰ ਭਾਸ਼ਾ ਤੋਂ ਕੋਈ ਵੀ ਰੂਪ ਉਧਾਰਾ ਲਏ ਬਿਨਾਂ ਸੰਪੂਰਨ ਨਹੀਂ ਹੁੰਦੀ। ਉਧਾਰੇ ਰੂਪ ਦੋ ਤਰੀਕੇ ਨਾਲ ਲਏ ਜਾਂਦੇ। ਹੁਣ ਤੁਹਾਨੂੰ ਲੱਗਣ ਲੱਗ ਜਾਊ ਵੀ ਆਉਂਦਾ, ਹੁਣ ਲੱਗੂ ਤੁਹਾਨੂੰ ਆਉਂਦਾ। ਉਧਾਰੇ ਰੂਪ ਦੋ ਤਰੀਕੇ ਨਾਲ ਮਿਲਦੇ ਨੇ, ਇੱਕ ਤਤਸਮ ਦੇ ਨਾਲ, ਇੱਕ ਤਦਭਵ ਦੇ ਨਾਲ। ਅਸੀਂ ਹੋਰਨਾਂ ਤੋਂ, ਭਾਸ਼ਾਵਾਂ ਤੋਂ ਕਈ ਸ਼ਬਦ, ਕਈ ਹੋਰ ਚੀਜ਼ਾਂ, ਚਿੰਨ੍ਹ, ਸ਼ੈਲੀਆਂ ਬਹੁਤ ਲਈਆਂ ਹੋਈਆਂ। ਇਹਦੀ ਮੈਂ ਪਰਿਭਾਸ਼ਾ ਬੋਲਦਾ, ਕਿਤਾਬੀ ਪਰਿਭਾਸ਼ਾ ਬੋਲਦਾ। ਦੁਨੀਆ ਦੀਆਂ ਵਿਕਸਿਤ ਭਾਸ਼ਾਵਾਂ ਵਿੱਚੋਂ ਕੋਈ ਭਾਸ਼ਾ ਅਜਿਹੀ ਨਹੀਂ ਜੋ ਦੂਸਰੀਆਂ ਦੂਸਰੀਆਂ ਭਾਸ਼ਾਵਾਂ ਤੋਂ ਉਧਾਰੇ ਰੂਪ ਨਾ ਲੈਂਦੀ ਹੋਵੇ। ਕੋਈ ਵੀ ਭਾਸ਼ਾ ਨਹੀਂ, ਕੋਈ ਵੀ। ਉਧਾਰੇ ਰੂਪਾਂ ਦਾ ਪ੍ਰਭਾਵ ਆਮ ਤੌਰ ਤੇ ਪੱਧਰ ਆਮ ਤੌਰ ਤੇ ਸ਼ਬਦ ਦੇ ਪੱਧਰ ਤੇ ਹੁੰਦਾ ਹੈ, ਵਿਆਕਰਨ ਦੇ ਪੱਧਰ ਤੇ ਨਹੀਂ ਹੁੰਦਾ। ਸ਼ਬਦ ਦੇ ਪੱਧਰ ਤੇ ਉਧਾਰਾਪਨ ਦੋ ਤਰ੍ਹਾਂ ਨਾਲ ਮਿਲਦਾ ਹੈ। ਪਹਿਲੇ ਪੱਧਰ ਤਤਸਮ ਤੇ ਦੂਜੇ ਨੂੰ ਤਦਭਵ ਕਹਿੰਦੇ ਹਨ। ਠੀਕ ਹੈ। ਜਦੋਂ ਆਪਾਂ ਕਿਸੇ ਭਾਸ਼ਾ ਨੂੰ ਟਾਰਗੇਟ ਭਾਸ਼ਾ ਦੇ ਰੂਪ 'ਚ ਵਰਤਦੇ ਹਾਂ ਤਾਂ ਤਦਭਵੀਕਰਨ ਹੁੰਦਾ, ਅਸੀਂ ਭਾਵ ਉਹੀ ਲੈਂਦੇ ਹਾਂ, ਸ਼ਬਦ ਆਪਣਾ ਘੜ ਲੈਂਦੇ ਹਾਂ। ਜਸਪਾਲ ਕੌਰ, ਹੁਣ ਸਮਝ ਆ ਗਈ? ਸੀਗਾ ਸੌਖਾ ਹੀ। ਇਸ ਸ਼ਬਦ ਜਿਹੜੇ ਬੋਲੂੰਗਾ ਨਾ, ਹੈਗੇ ਸਾਰੇ ਸੌਖੇ ਆ, ਪਰ ਸਾਡੇ ਸਾਹਮਣੇ ਆਏ ਨਹੀਂ ਹੁੰਦੇ, ਇਸ ਕਰਕੇ ਮੈਂ ਚੁਣਿਆ ਕੁਝ ਸ਼ਬਦ। ਇੱਕ ਸ਼ਬਦ ਤੂੰ ਸੁਣਿਆ ਹੋਣਾ, ਅਗਰ ਭੂਮਣ। ਸੁਣਿਆ ਹੋਇਆ ਅਗਰ ਭੂਮਣ? ਅਗਰ ਭੂਮਣ ਕੀ ਹੁੰਦਾ, ਸੁਣਿਆ ਕਿਸੇ ਨੇ? ਅਗਰ ਭੂਮਣ, ਐੜਾ ਗੱਗਾ ਰਾਰਾ ਭੱਬੇ ਦੇ ਦਲੈਂਕੜ ਮੰਮਾ ਨੰਨਾ। ਨਹੀਂ ਸੁਣਿਆ ਹੋਣਾ, ਬਹੁਤ ਘੱਟ ਸੁਣਿਆ ਹੋਣਾ। ਅਗਰ ਭੂਮਣ ਦਾ ਕੀ ਅਰਥ ਹੁੰਦਾ? ਇਹ ਭਾਸ਼ਾ ਵਿਗਿਆਨ ਵੱਲ ਘੱਟ ਹੈ, ਸ਼ੈਲੀ ਵਿਗਿਆਨ ਵੱਲ। ਸ਼ੈਲੀ ਸਮਝਦੇ ਹੋ ਵੀ ਹਰੇਕ ਦਾ ਢੰਗ ਹੈ, ਜਿਵੇਂ ਮੇਰਾ ਅੱਡ ਢੰਗ ਹੈ ਪੜ੍ਹਾਉਣ ਦਾ, ਮੈਂ ਕਿਵੇਂ ਵੀ ਹੈਗਾ ਉਵੇਂ ਹੀ ਆ ਜਾਂਦਾ, ਕੋਈ ਦਿੱਕਤ ਨਹੀਂ। ਬਿਮਾਰ ਆ ਤਾਂ ਵੀ ਆ ਜਾਂਦਾ ਮੈਂ, ਕੋਈ ਕਿਵੇਂ ਆਉਂਦਾ, ਹਰੇਕ ਦਾ ਅਲੱਗ ਢੰਗ ਹੈ, ਸ਼ੈਲੀ ਕਹਿੰਦੇ ਆਪਾਂ ਉਹਨੂੰ। ਇਹ ਸ਼ੈਲੀ ਵਿਗਿਆਨ ਦੀ ਇੱਕ ਜੁਗਤ ਹੈ ਅਗਰ ਭੂਮਣ। ਇਹਦੇ ਵਿੱਚ ਹੁੰਦਾ ਕੀ ਹੈ, ਜਿਹੜਾ ਕੋਈ ਵੀ ਕੋਈ ਲੇਖਕ ਹੈ, ਕੋਈ ਸਾਹਿਤਕਾਰ ਹੈ, ਬੁਲਾਰਾ, ਬੋਲਣ ਵਾਲਾ ਬੁਲਾਰਾ, ਅਧਿਆਪਕ ਕੋਈ ਵੀ, ਉਹ ਜਦੋਂ ਬੋਲਦਾ, ਪੜ੍ਹਾਉਂਦਾ, ਲਿਖਦਾ, ਜਿਸ ਤੱਤ ਵੱਲ ਵਧੇਰੇ ਧਿਆਨ ਦਿੰਦਾ ਉਹਦੇ ਉੱਪਰ ਅਧਿਐਨ ਹੁੰਦਾ।
ਇਸ ਸੰਕਲਪ ਦੀ ਵਰਤੋਂ ਸ਼ੈਲੀ ਵਿਗਿਆਨ ਵਿੱਚ ਕੀਤੀ ਜਾਂਦੀ ਹੈ। ਅਗਰ ਭੂਮਨ ਸ਼ੈਲੀ ਵਿਗਿਆਨ ਦੀ ਇੱਕ ਜੁਗਤ ਹੈ। ਹਾਂ, ਇਹ ਪੀ ਐਚ ਡੀ ਨਾ ਕੁੜੀ ਹਰਪ੍ਰੀਤ ਆ ਗਈ ਹੈ, ਭਾਸ਼ਾ ਵਿਗਿਆਨ ਤੇ ਹੈਗੀ। ਅੱਪੜ ਗਿਆ ਹੀ ਵੀ ਕੁੜੀਏ, ਕੋਈ ਨਾ, ਤੇਰੇ ਤੱਕ ਅੱਪੜ ਕੇ ਤੇਰੀ ਪੀ ਐਚ ਡੀ ਤੱਕ। ਇਸ ਜੁਗਤ ਰਾਹੀਂ ਲੇਖਕ ਬੁਲਾਰਾ ਜਿਸ ਤੱਤ ਨੂੰ ਵਧੇਰੇ ਮਹੱਤਤਾ ਦਿੰਦਾ ਹੋਵੇ ਉਸ ਦਾ ਅਧਿਐਨ ਹੁੰਦਾ। ਸੋ ਪੁੱਛਣਗੇ ਅਬ ਅਗਰ ਭੂਮਨ ਕਿਸ ਦਾ ਅਧਿਐਨ ਹੈ? ਸ਼ੈਲੀ ਦਾ। ਕਿਸ ਦਾ? ਲੇਖਕ ਦਾ, ਬੁਲਾਰੇ ਦਾ, ਭਾਸ਼ਾ ਦਾ ਨਹੀਂ, ਲਿਪੀ ਦਾ ਨਹੀਂ, ਸ਼ੈਲੀ ਦਾ ਅਧਿਐਨ। ਇਹ ਨਵਾਂ ਸ਼ਬਦ ਹੈ, ਇਹ ਮਾਸਟਰ ਕੈਡਰ 'ਚ ਤਾਂ ਆਵੇ ਨਾ ਆਵੇ, ਲੈਕਚਰਰ ਕੈਡਰ ਜਾਂ ਨੈੱਟ ਦੇ ਵਿੱਚ ਜ਼ਰੂਰ ਹੈ। ਠੀਕ ਹੈ, ਅਗਰ ਭੂਮਨ ਨਾ ਭੁੱਲਿਓ, ਸ਼ੈਲੀ ਵਿਗਿਆਨ ਦਾ ਇਹ ਅਧਿਐਨ ਦਾ ਤਰੀਕਾ ਹੈ। ਉਸ ਤੋਂ ਬਾਅਦ ਜਿਹੜੇ ਸਾਡੇ ਪੁਰਾਣੇ ਸਾਥੀ ਉਹਨਾਂ ਨੇ ਤਾਂ ਕਰ ਲਿਆ ਹੋਣਾ ਵੈਸੇ ਆਮ ਤੌਰ ਤੇ, ਪਰ ਆਪਾਂ ਕਰਦੇ ਹਾਂ ਅਪੋਹ ਸਿਧਾਂਤ। ਅਪੋਹ ਸਿਧਾਂਤ ਕੀ ਹੁੰਦਾ? ਅਪੋਹ ਸਿਧਾਂਤ ਕੀ ਹੁੰਦਾ? ਬੋਧੀ ਸਕੂਲ ਦੀ ਦੇਣ ਹੈ ਸਾਨੂੰ ਅਪੋਹ ਸਿਧਾਂਤ। ਅਪੋਹ ਸਿਧਾਂਤ ਦੇ ਅਨੁਸਾਰ, ਅਪੋਹ ਦਾ ਅਰਥ ਕੀ? ਨਕਾਰਨਾ। ਇਹਦੇ ਅਨੁਸਾਰ ਵੀ ਮੰਨ ਲਓ ਚਾਰ ਲੱਤਾਂ ਵਾਲੇ ਚੌਪੈਰੀ ਜਿੰਨੇ ਵੀ ਜਨੌਰ ਹੈ ਦੁੱਧ ਦਿੰਦੇ ਆ, ਚਾਰ ਥਣਾਂ ਵਾਲੇ ਕਿੰਨੇ ਹੋਣਗੇ? ਅਸੀਂ ਗਾਂ ਗਊ ਇੱਕ ਨੂੰ ਕਹਿਣ ਲੱਗ ਗਏ। ਜਦੋਂ ਅਸੀਂ ਇੱਕ ਸੂਰਤ ਨੂੰ ਇੱਕ ਇੱਕ ਤਰ੍ਹਾਂ ਦੇਖਣ ਵਾਲੇ ਸਾਰਿਆਂ ਨੂੰ ਗਊ ਕਹਿਣ ਲੱਗ ਗਏ। ਜਦੋਂ ਇੱਕ ਨੂੰ ਅਸੀਂ ਕਿਹਾ, ਉਹਦੇ ਵਰਗੇ ਹੋਰ ਦਿਸਣ ਵਾਲੇ ਚਾ ਚੌ ਲੱਤਾਂ ਵਾਲੇ, ਦੋ ਕੰਨ, ਜਿਵੇਂ ਸੇਮ ਬਣਤਰ ਹੁੰਦੀ ਹੈ, ਜਿਵੇਂ ਗਾਵਾਂ ਵਰਗੇ ਰੋਜ਼ ਦਿਸਦੇ ਆ, ਗਾਵਾਂ ਵਰਗੇ ਹੋਰ ਵੀ ਕਈ ਜਨੌਰ ਨੇ ਜੋ ਉਵੇਂ ਦਿਸਦੇ ਆ। ਉਹ ਕਹਿੰਦੇ ਵੀ ਸਾਰਿਆਂ ਨੂੰ ਪਹਿਲਾਂ ਨਕਾਰਿਆ ਵੀ ਇਹ ਨਹੀਂ ਗੇ, ਆਹ ਇੱਕ ਗਾਂ ਹੈ, ਆਹ ਇੱਕ ਝੋਟਾ ਹੈ ਜਾਂ ਮੱਝ। ਬਾਕੀ ਸਭ ਨੂੰ ਜੋ ਚਾਰ ਪੈਰਾਂ ਵਾਲੇ ਹੈ, ਚਾਰ ਥਣਾਂ ਵਾਲੇ ਹੈ, ਉਹਨਾਂ ਨੂੰ ਨਕਾਰਤਾ ਤੇ ਅਸੀਂ ਦੂਜੇ ਨੂੰ ਕਿਹਾ ਵੀ ਇਹ ਸਾਡਾ ਗਊ ਹੈ।
ਜਿਵੇਂ ਤੁਸੀਂ ਇਹ ਮੰਨੋ ਵੀ ਜਿਵੇਂ ਆਪਾਂ ਲਾ ਲਓ, ਆਪਣੇ ਤੇ ਲਾ ਲਓ, ਲਗਭਗ ਸਭ ਦੀ ਸ਼ਕਲ ਥੋੜ੍ਹੀ ਬਹੁਤ ਬਦਲਾਵ ਹੁੰਦਾ, ਬਾਕੀ ਆਪਣਾ ਸਰੀਰਕ ਢਾਂਚਾ ਇੱਕੋ ਵਰਗਾ। ਤੇ ਜਦੋਂ ਆਪਣਾ ਨਾਮ ਮੰਨ ਲਓ ਹਰਪ੍ਰੀਤ ਹੈ, ਹਰਪ੍ਰੀਤ ਦਾ ਨਾਮ ਲਿਆ ਸੀ ਤੇ ਉਹ ਸਾਰੇ ਬਾਕੀ ਉਹਦੇ ਵਰਗੀਆਂ ਦਿਸਣ ਵਾਲੀਆਂ ਕੁੜੀਆਂ ਸਾਰਿਆਂ ਨਕਾਰਿਆ, ਅਪੋਹ ਕੀਤਾ ਤੇ ਇੱਕ ਜਣੀ ਨੂੰ ਹਰਪ੍ਰੀਤ ਕਿਹਾ। ਸੌਖਾ ਹੈਗਾ, ਦੁਬਾਰੇ ਸੁਣਿਆ ਇੱਕ ਦੋ ਵਾਰ ਤੁਹਾਨੂੰ ਸਮਝ ਆ ਜਾਊਗੀ। ਮੈਂ ਇਹਦੀ ਪਰਿਭਾਸ਼ਾ ਬੋਲ ਦਿੰਦਾ। ਇਸ ਸੰਕਲਪ ਦੀ ਵਰਤੋਂ ਭਾਰਤੀ ਅਰਥ ਵਿਗਿਆਨੀਆਂ ਦੁਆਰਾ ਸ਼ਬਦ ਦੇ ਅਰਥ ਨੂੰ ਸਥਾਪਿਤ ਕਰਨ ਲਈ ਕੀਤੀ। ਅਪੋਹ ਦਾ ਅਰਥ ਇਹ ਭਾਰਤੀ ਨਹੀਂ, ਆਪਣੇ ਉੱਥੋਂ ਮਿਲਿਆ ਸਾਨੂੰ, ਬੋਧੀ ਸਕੂਲ ਤੋਂ ਮਿਲਿਆ। ਹਾਂ, ਭਾਰਤੀ ਵਿਗਿਆਨੀਆਂ ਨੇ ਦਿੱਤਾ। ਅਪੋਹ ਦਾ ਅਰਥ ਹੀ ਨਕਾਰਨਾ ਹੈ। ਵੈਸੇ ਬੋਧੀ ਸਕੂਲ ਦੀ ਦੇਣ ਸਾਨੂੰ ਹੈਗੀ ਹੈ। ਸਫੋਟ ਦਾ ਸਿਧਾਂਤ ਭਾਰਤੀ ਜਿਹੜੇ ਵਿਆਕਰਨਕਾਰ ਹੈਗੇ ਨੇ ਭਰਤਰੀ ਹਰੀ ਉਹਨਾਂ ਨੇ ਦਿੱਤਾ। ਅਪੋਹ ਸਿਧਾਂਤ ਬੋਧੀ ਸਕੂਲ ਦਾ, ਬੁੱਧ ਬੁੱਧ ਵੀ ਵਧੇਰੇ ਭਾਰਤ 'ਚ ਰਹੇ ਹੈ। ਮਿਸਾਲ ਲਈ ਗਾਂ ਇੱਕ ਬਾਹਰੀ ਵਸਤੂ ਹੈ, ਇਸ ਨੂੰ ਜਾਨਵਰਾਂ ਦੀ ਸ਼੍ਰੇਣੀ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਮੀਮਾਂਸਕ ਅਤੇ ਨਿਆਇਕ ਇਸ ਨੂੰ ਇੱਕ ਜਾਤੀ ਦੇ ਤੌਰ ਤੇ ਸਵੀਕਾਰ ਕਰਦੇ ਹਨ, ਪਰ ਬੋਧੀ ਚਿੰਤਕਾਂ ਅਨੁਸਾਰ ਗਾਂ ਸ਼ਬਦ ਦਾ ਉਚਾਰਨ ਸਰੋਤੇ ਅਤੇ ਬੁਲਾਰੇ ਦੇ ਮਨ ਵਿੱਚ ਇੱਕ ਮਾਨਸਿਕ ਬਿੰਬ ਦੀ ਸਿਰਜਣਾ ਕਰਦਾ ਹੈ। ਕਹਿੰਦੇ ਗਾਂ ਵਰਗੇ ਹੋਰ ਕਈ ਨੇ, ਮੱਝ, ਘੋੜਾ, ਬਲਦ, ਪਰ ਉਹਨਾਂ ਸਭ ਨੂੰ ਪਹਿਲਾਂ ਅਪੋਹ ਕਰ ਦਿੱਤਾ ਗਿਆ, ਨਕਾਰ ਦਿੱਤਾ ਗਿਆ ਵੀ ਇਹ ਗਊ ਨਹੀਂ, ਗਊ ਆਹ। ਸੋ ਇਹ ਭਾਸ਼ਾ ਵਿਗਿਆਨ ਤੇ ਜਾਂ ਇਹਦੇ ਉੱਪਰ ਆਧਾਰਿਤ ਹੁੰਦਾ ਪੂਰਾ। ਗਲਾ ਥੋੜ੍ਹਾ ਠੀਕ ਨਹੀਂ ਲੱਗ ਰਿਹਾ ਮੈਨੂੰ ਅੱਜ ਵੀ, ਤੇ ਹੋਰ ਵੀ ਕਈ ਕੁਝ ਕਰਾਉਣਾ, ਜਿਵੇਂ ਪਾਰਟੀਕਲਸ ਹੋ ਗਏ, ਪਿਚ ਹੋ ਗਈ, ਇਹ ਅਗਲੇ ਚ ਤੁਹਾਨੂੰ ਲੈਕਚਰ ਚ ਕਰਾਊਂਗਾ। ਇੱਕ ਖਾਸ ਕਰਾਉਣਾ ਜਿਹੜਾ ਆਪਣੇ ਅਰਥ ਅਰਥ ਵਿਗਿਆਨ ਹੈ, ਅਰਥ ਵਿਸਥਾਰ, ਅਰਥ ਸੰਕੋਚ, ਅਰਥ ਆਦੇਸ਼, ਅਰਥ ਪਰਿਵਰਤਨ, ਛੇ ਤਰ੍ਹਾਂ ਦੇ ਨੇ। ਉਹ ਤੁਹਾਨੂੰ ਕੱਲ੍ਹ ਕੱਲ੍ਹ ਤਾਂ ਲੰਗਰ ਲਾਵਾਂਗੇ, ਜੇ ਅਸੀਂ ਵਿਹਲਾ ਮੈਂ ਹੋ ਗਿਆ ਤਾਂ ਚਾਰ ਕੁ ਵਜੇ ਕੱਲ੍ਹ ਹੀ, ਨਹੀਂ ਤਾਂ ਐਤਵਾਰ ਤੁਹਾਨੂੰ ਉਹ ਇੱਕ ਲੰਮੀ ਜਮਾਤ ਹੋਊਗੀ ਜਿਹਦੇ ਵਿੱਚ ਅਰਸ਼ ਉੱਚਤਾ, ਅਰਥ ਉਤਕਰਸ਼, ਅਰਥ ਅਰਥ ਅਪਕਰਸ਼, ਸੰਕੋਚ, ਵਿਸਥਾਰ, ਆਦੇਸ਼, ਇਹ ਸਾਰਾ ਕੁਛ ਛੇ ਦੇ ਛੇ ਸੱਤ ਜਿਹੜੇ ਸਿਧਾਂਤ ਨੇ ਇਹਦੇ, ਉਹ ਸਾਰੇ ਕਰਾਂਗੇ। ਪਾਰਟੀਕਲਸ, ਨਿਪਾਤ, ਰੈਡੀਮੇਡ ਵਾਕ, ਪਿੱਚ, ਤਾਨ, ਇਹ ਕੀ ਹੁੰਦਾ ਜਲਦੀ ਕਰਾਵਾਂਗੇ। ਗਲਾ ਕਾਫੀ ਖਰਾਬ ਸੀਗਾ, ਕੱਲ੍ਹ ਲੰਗਰ ਸੀਗਾ ਵਧੇਰੇ ਤਾਂ ਮੈਂ ਉਸ ਕਰਕੇ ਆਇਆ ਸੀਗਾ। ਜਮਾਤਾਂ ਵੀ ਪਰਸੋਂ ਛੁੱਟੀ ਸੀ, ਕੱਲ੍ਹ ਆਈ ਸੀਗੀ। ਦਿੱਕਤ ਕਾਫੀ ਸੈਂਸਿਟਿਵ ਹੈ ਗਲਾ ਮੇਰਾ, ਇਹ ਜੱਦੀ ਹੈ, ਮਾਪਿਆਂ ਤੋਂ ਮਿਲਿਆ ਹੋਇਆ, ਪਿਓ ਤੋਂ ਮਿਲਿਆ ਹੋਇਆ। ਕੁਝ ਤਿੰਨ ਕੁ ਸਾਲ ਪਹਿਲਾਂ ਮੈਨੂੰ ਇੱਕ ਬ੍ਰੇਨ ਦਾ ਸਟ੍ਰੋਕ ਹੋਇਆ ਸੀਗਾ, ਉਦੋਂ ਅੱਖ 'ਤੇ ਚਲੇ ਗਏ ਸੀ, ਤਾਂ ਕਰਕੇ ਦਿੱਕਤ ਹੁੰਦੀ ਹੈ, ਨਹੀਂ ਤਾਂ ਮੈਨੂੰ ਹੁੰਦਾ ਵੀ ਤੁਹਾਨੂੰ ਪਰੇਸ਼ਾਨੀ ਨਾ ਹੋਵੇ।
ਨਹੀਂ ਹਰਪ੍ਰੀਤ, ਮੈਂ ਵਧੀਆ ਤਰੀਕੇ ਨਾਲ ਕਰਾਵਾਂ, ਕੋਸ਼ਿਸ਼ ਕਰੂੰਗਾ। ਬਾਕੀ ਦਾ ਵੇਖੋ ਕੁਦਰਤ ਨੇ ਕਰਾਉਣਾ ਹੁੰਦਾ ਵੀ ਵਧੀਆ ਕਰਾਇਆ ਕਿ ਮਾੜਾ। ਇਹ ਜ਼ਰੂਰ ਉਮੀਦ ਕਰਦੇ ਆ ਵੀ ਐਤਵਾਰ ਹੀ ਵਿਸਾਖੀ ਵਾਲੇ ਦਿਨ ਉਮੀਦ ਕਰਦੇ ਹਾਂ ਤੁਹਾਨੂੰ ਅਰਥ ਵਿਗਿਆਨ ਬਾਰੇ ਪੂਰੀ ਤਸੱਲੀ ਨਾਲ ਕਰਵਾਉਂਗੇ। ਇੱਕ ਹੀ ਵਿਸ਼ਾ ਲਵਾਂਗੇ ਆਪਾਂ, ਛੋਟਾ ਲੈ ਲਾਂਗੇ ਤੇ ਤਸੱਲੀ ਨਾਲ ਕਰਾਂਗੇ। ਹੁਣ ਦਿਓ ਇਜਾਜ਼ਤ ਤੇ ਚੇਤੇ ਰੱਖਿਓ ਕੱਲ੍ਹ ਪੁੱਜਿਓ ਸਾਰੇ ਜਿੰਨੇ ਸਾਥੀ ਪੁੱਜ ਸਕਦੇ ਆ ਲਾਗੇ ਤਾਗੇ, ਜਾਂ ਸਕੂਲਾਂ ਛੁੱਟੀ ਵੀ ਹੈਗੀ ਆ, ਹੋਰ ਪਾਸੇ ਵੀ ਛੁੱਟੀ ਹੈਗੀ ਆ। ਸਾਰਿਆਂ ਨੂੰ ਜੀ ਆਇਆਂ ਨੂੰ, ਸਭ ਦੀ ਉਡੀਕ ਕਰਾਂਗੇ ਤੇ ਜ਼ਰੂਰ ਪੁੱਜਿਓ। ਤੇ ਇੱਕ ਨਵੀਆਂ ਜਮਾਤਾਂ ਸ਼ੁਰੂ ਹੋ ਰਹੀਆਂ ਨੇ, ਜੋ ਸਾਥੀ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ, ਹੋਰ ਵਧੀਆ ਤਿਆਰੀ ਗੰਭੀਰਤਾ ਨਾਲ ਕਰਨਾ ਚਾਹੁੰਦੇ ਨੇ, ਤੁਸੀਂ ਜੋੜੋ। ਤੁਹਾਨੂੰ ਉਹ ਕਦੇ ਐਵੇਂ ਨਹੀਂ ਕਹਿਣਗੇ ਵੀ ਤੁਹਾਨੂੰ ਗਲਤ ਫਸਾਤਾ। ਇਹ ਗੱਲ ਮਤਲਬ ਵੇਖ ਦੇਖ ਲਿਓ ਤੁਸੀਂ, ਉਹ ਤੁਹਾਨੂੰ ਕਹਿਣਗੇ ਨਹੀਂ ਫਸਾਤਾ। ਉਹ ਜੋ ਤੁਹਾਡਾ ਸਮਾਂ ਹੈ, ਤੁਹਾਡੀ ਜੋ ਫੀਸ ਹੈ, ਉਹਦਾ ਦੁੱਗਣਾ ਹੱਕ ਮੋੜਦੇ ਹਾਂ ਅਸੀਂ। ਬਾਈ ਅਮਰੀਕ ਸਿੰਘ ਬਰਾੜ ਜੀ, ਤੁਹਾਨੂੰ ਜੀ ਆਇਆਂ ਨੂੰ ਜ਼ਰੂਰ, ਤੁਸੀਂ ਤਾਂ ਪੁੱਜਣਾ ਹੀ ਹੈ। ਜਿੰਨੇ ਸਾਥੀ ਸੁਣ ਰਹੇ ਨੇ ਸਾਰੇ ਹੀ ਜ਼ਰੂਰ ਪਹੁੰਚਿਓ, ਤੁਹਾਡਾ ਸਭ ਦਾ ਸਵਾਗਤ ਹੈ। ਕਿਤਾਬਾਂ ਵੀ ਲਓ, ਪਿਆਰ ਵੰਡਾਂਗੇ, ਮਿਲਾਂਗੇ ਤੁਹਾਨੂੰ। ਸੰਗਤ ਦਾ ਦਰਸ਼ਨ ਕਰਨਾ ਜ਼ਰੂਰੀ ਹੁੰਦਾ। ਤੇ ਬਾਕੀ ਗੱਲਾਂ ਬੈਠ ਕੇ ਕਰਾਂਗੇ ਕੱਲ੍ਹ ਆਪਾਂ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।